ਦੂਜਾ ਗੇੜਾ ਲੈ ਕੇ ਆ ਗਏ ਆਪਾਂ ਪਾਕਿਸਤਾਨ ਦੇ ਬਾਰਡਰ ਤੇ। ਇੱਧਰ ਪਾਕਿਸਤਾਨ ਆ, ਆਹ ਆਪਣਾ ਪੰਜਾਬ ਆ। ਪਹਿਲਾਂ ਨਾਲੋਂ 1.5 ਫੁੱਟ ਵਾਂਗੂ ਪਾਣੀ ਥੱਲੇ ਆ ਗਿਆ। ਪਹਿਲਾਂ ਆਪਾਂ ਰਾਸ਼ਨ ਲੈ ਕੇ ਆਏ ਸੀ, ਹੁਣ ਲੈ ਕੇ ਆਏ ਆ ਤੂੜੀ। ਜੇ ਕਿਤੇ ਹੋ ਗੇਟ ਖੋਲ ਦੇਣ ਨਾ, ਲੈਂਦੇ ਪੰਜਾਬ ਵਾਲੇ, ਉਹ ਤੁਹਾਨੂੰ ਲਾ ਦਈਏ ਲੰਗਰ ਅਸੀਂ। ਸਾਡੇ ਤਾਂ ਅਸੀਂ ਬਥੇਰਾ ਕਰਤਾ ਰਾਸ਼ਨ। ਆਹ ਬਾਰਡਰ ਆ ਗਿਆ, ਉਹ ਗੇਟ ਖੋਲ ਦੇਣ ਬਸ, ਉੱਥੋਂ ਦੀ ਲੰਘ ਜਾਣਗੇ ਝੋਟਿਆਂ ਵਰਗੇ ਟਰੈਕਟਰ। ਆਹ ਦੇਖ ਲਓ ਬਾਈ, ਐਂ ਬੈਠੇ ਨੇ ਵਿਚਾਰੇ। ਉਹ ਘਰ ਜਿਹੜੇ ਪਾਣੀ ਜ਼ਿਆਦਾ ਆ ਗਿਆ ਸੀ, ਡੰਗਰ ਉਰੇ ਲਿਆਂਦੇ ਹੋਏ ਨੇ ਇਹਨਾਂ ਨੇ।
ਬੜੀ ਮਿਹਰਬਾਨੀ ਹੋਵੇਗੀ ਤੁਹਾਨੂੰ। ਇਹ ਨਹੀਂ ਕਹਿੰਦੇ ਵੀ ਟਰਾਲਾ ਲਾ ਦਿਓ, ਇਹਨਾਂ ਨੂੰ ਕੋਈ ਪੰਜ ਸੱਤ ਆਪਣਾ ਤੂੜੀ ਦੇ ਦਿਓ।
ਆਹ ਦੇਖ ਲਓ ਝੋਨਾ, ਇਹ ਸਾਰਾ ਜਮਾਂ ਖਰਾਬ ਹੋ ਗਿਆ ਬਾਈ, ਫਸਲ ਹੋ ਗਈ ਜ਼ੀਰੋ।
ਪਾਣੀ ਹੁਣ 2.5-3 ਫੁੱਟ ਘਟ ਗਿਆ ਹੈ।
ਹਾਂ, 2.5-3 ਫੁੱਟ ਦਾ ਨਿਸ਼ਾਨ ਪਏ ਨੇ, 2.5-3 ਫੁੱਟ ਦੇ ਤਾਂ। ਜੇ ਪਾਣੀ ਲਿਆ 3 ਫੁੱਟ, ਇੱਧਰ ਕੋਈ ਨਹੀਂ ਆ ਰਿਹਾ ਸੀ। ਆ ਵਿਚਾਰੇ ਗਰੀਬ ਜਿਹੇ ਘਰ ਸੀ ਇੱਧਰ, ਲੋੜ ਸੀ ਇਹਨਾਂ ਨੂੰ, ਤੂੜੀ ਤਾੜੀ ਇਹਨਾਂ ਦੀ ਖਰਾਬ ਹੋ ਗਈ। ਉਹ ਸਾਰੇ ਪਾਣੀ ਵੜਿਆ ਹੋਇਆ ਅੰਦਰ ਵੀ। ਇੱਥੇ ਲਾਉਣ ਲੱਗ ਗਏ ਆਪਾਂ। ਇੱਕ ਟਰਾਲੀ ਆਪਾਂ ਉੱਧਰ ਲਾਹੀ ਜਾਂਦੇ ਆ, ਇੱਕ ਉਰੇ ਲਾਤੀ। ਪੰਜ ਸੱਤ ਘਰਾਂ ਨੂੰ ਇੱਕ ਟਰਾਲੀ ਲਾਹੀ ਜਾਂਦੇ ਆ। ਓਏ, ਇਹ ਮੱਝਾਂ ਬਾਹਰ ਕੱਢੀਆਂ ਸੀ ਪਿੰਡ ਚੋਂ? ਬਾਹਰ ਕੱਢੀਆਂ, ਹੁਣ ਵਾਪਸ ਘਰੇ ਲੈ ਜਾ ਰਹੇ ਹੋ? ਵਾਪਸ ਘਰੇ ਲੈ ਜਾ ਰਹੇ ਨੇ ਬਾਈ, ਪਾਣੀ ਜ਼ਿਆਦਾ ਆ ਗਿਆ ਸੀ ਨਾ, ਇਹਨਾਂ ਨੇ ਰੋਡ ਤੇ ਬੰਨ੍ਹ ਰੱਖੀਆਂ ਸੀ ਪਹਿਲਾਂ। ਬਾਬਾ, ਘਰਾਂ ਨੂੰ ਲੈ ਕੇ ਜਾ ਰਹੇ ਹੋ? ਪਹਿਲਾਂ ਬਾਹਰ ਕੱਢ ਲਈਆਂ ਸੀ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਆਪਾਂ ਹੋ ਕੇ ਰੈਡੀ ਬਈ ਆ ਗਏ ਸੀ ਪੰਪ ਤੇ, ਜਿੱਥੇ ਆਪਣੀਆਂ ਟਰਾਲੀਆਂ ਖੜੀਆਂ ਨੇ। ਅਸੀਂ ਰਾਤ ਤਾਂ ਉਹਦੇ ਸ਼ੈੱਡ ਥੱਲੇ ਲਾ ਕੇ ਸੀ, ਸਵੇਰੇ ਕੱਢ ਲਈਆਂ ਸੀ, ਕਿਉਂਕਿ ਪੰਪ ਹੁਣ ਚੱਲ ਪਿਆ। ਤੇ ਆਪਣੀਆਂ ਉਹ ਦੂਜੀਆਂ ਟਰਾਲੀਆਂ ਵੀ ਆ ਗਈਆਂ, ਉਹ ਮਨੀ ਵਾਲੀ ਖੜੀ ਆ ਤੇ ਉਹ ਉਧਰ ਆਪਣੀਆਂ ਦੂਜੀਆਂ ਟਰਾਲੀਆਂ ਉਹ ਖੜੀਆਂ ਨੇ ਮੰਡੀ 'ਚ, ਉਧਰ ਛਾਂ 'ਚ ਲਾ ਲਈਆਂ ਸੀ। ਤੇ ਉਹਨਾਂ ਦੀ ਇੱਕ ਟਰਾਲੀ ਦਾ ਯਾਰ ਬੈਰਿੰਗ ਟੁੱਟ ਗਿਆ ਸੀ ਯਾਰ ਰਾਤ, ਤੇ ਉਹ ਆਪਣਾ ਸੈੱਟ ਕਰਾਈ ਜਾਂਦੇ ਆ ਆਪਾਂ ਉਰੀ ਨੇੜੇ ਹੀ, ਉਹ ਵੀ ਦਿਖਾਉਣੇ ਆ। ਤੇ ਤਾਂ ਕਰਕੇ ਅਸੀਂ ਰੁਕੇ ਹੋਏ ਆ, ਹੁਣ ਨਹੀਂ ਨਿਕਲ ਜਾਣਾ ਸੀ ਆ। ਜਦੋਂ ਆਪਣੀ ਟਰਾਲੀ ਸੈੱਟ ਹੋ ਗਈ, ਫਿਰ ਸਾਰੀਆਂ ਟਰਾਲੀਆਂ ਜਾਣਗੀਆਂ ਆਪਣੀਆਂ ਇਕੱਠੀਆਂ। ਤੇ ਆਹ ਇੱਕ ਟਰਾਲੀ ਆਪਾਂ ਨੂੰ ਜਿੱਥੋਂ ਸਪੈਸ਼ਲ ਫੋਨ ਆਇਆ ਸੀ, ਉਹਨਾਂ ਨੇ ਮੱਝਾਂ ਇਕੱਠੀਆਂ ਕਰਕੇ ਬੰਨੀਆਂ ਹੋਈਆਂ ਨੇ। ਆਹ ਟਰਾਲੀ ਆਪਾਂ ਉਰੀ ਪੰਪ ਤੇ ਕੱਢ ਜਾਂਗੇ, ਇਹ ਆਪਦੀ ਟਰਾਲੀ ਬਾਅਦ ਚ ਉਹਨਾਂ ਤੱਕ ਪਹੁੰਚਦੀ ਕਰ ਦਾਂਗੇ। ਹੁਣ ਆਪਾਂ ਆਪਣੇ ਵਾਲੇ ਟਰੈਕਟਰ ਮਗਰ ਇੱਕ ਟਰਾਲੀ ਆਹ ਪਾ ਕੇ ਲੈ ਚੱਲਾਂਗੇ, ਇੱਕ ਆਹ ਹੋ ਗਈ, ਇੱਕ ਉਹ ਬਾਈਆਂ ਮਗਰ ਤੂੜੀ ਦੀ ਟਰਾਲੀ ਹੋਰ ਆ, ਇੱਕ ਰਾਸ਼ਨ ਦੀ, ਇੱਕ ਦਾਣੇ ਦੀ। ਉਹ ਟਰਾਲੀਆਂ ਆਪਣੇ ਸਾਰੀਆਂ ਪੰਜ ਟਰਾਲੀਆਂ ਆਪਾਂ, ਸੱਤ ਟਰਾਲੀਆਂ ਆਪਾਂ ਨਾਲ ਲੈ ਜਾਂਗੇ, ਇੱਕ ਟਰਾਲੀ ਆਹ ਉਰੀ ਛੱਡ ਕੇ ਜਾਵਾਂਗੇ ਪੰਪ ਤੇ। ਤੇ ਇਹ ਟਰਾਲੀ ਫਿਰ ਬਾਅਦ ਚ ਪੁੱਜਦੀ ਕਰ ਦਾਂਗੇ ਆਪਾਂ, ਨਹੀਂ ਟਾਈਮ ਖਰਾਬ ਹੋ ਜੂ ਆਪਣਾ, ਦੂਰ ਜਾਣਾ ਪੈਣਾ ਸੀ। ਉਹ ਬਾਅਦ ਚ ਇਹ ਟਰਾਲੀ ਬਾਅਦ ਚ ਪਹੁੰਚਦੀ ਕਰ ਦਾਂਗੇ ਜਿਨ੍ਹਾਂ ਨੂੰ ਲੋੜ ਆ ਸਪੈਸ਼ਲ। ਤੇ ਮੁੰਡੇ ਬਾਕੀ ਰੈਡੀ ਨੇ। ਆਹ ਹਜੇ ਮਾੜਾ ਜਿਹਾ ਉਹ ਕਰੀ ਜਾਂਦੇ ਨੇ ਵੀ ਛੇਤੀ ਚਲੋ, ਛੇਤੀ ਚਲੋ, ਪਰ ਕੀ ਕਰੀਏ, ਸਾਡਾ ਥੋੜਾ ਜਿਹਾ ਨੁਕਸਾਨ ਹੋ ਗਿਆ, ਤਾਂ ਕਰਕੇ ਉਹ ਬੈਰਿੰਗ ਪਵਾਈ ਜਾਂਦੇ ਨੇ ਬਾਈ, ਤਾਂ ਕਰਕੇ।
ਜਿੰਮ ਵਾਲਾ ਖੜਾ ਮੁੰਡਾ, ਕਰਕੇ ਉੱਤੇ ਮਾਰ ਦੇ।
ਇਹ ਜਿੰਮ ਵਾਲਾ ਜਿਹੜੇ ਸ਼ਰਟ ਪਾਟ ਜੂ, ਰਹਿਣ ਦੇ। ਹੋ ਗਿਆ ਯਾਰ ਸਾਡਾ ਥੋੜਾ ਜਿਹਾ ਨੁਕਸਾਨ, ਬੈਰਿੰਗ ਟੁੱਟ ਗਿਆ ਸੀ, ਬੈਰਿੰਗ ਹੋ ਗਿਆ ਪਵਾ ਲਿਆ ਆਪਾਂ ਨੇ। ਬੈਰਿੰਗ ਵੀ ਆਪਣੀ ਦੁਕਾਨ ਤੇ ਪਿਆ ਸੀ ਉਰੇ, ਕੁਦਰਤੀ ਸਰ ਗਿਆ ਕੰਮ। ਪਤਾ ਚਾਚਾ ਬੈਰਿੰਗ?
ਹਾਂਜੀ ਹਾਂਜੀ ਪਤਾ।
ਲੈ ਵੀ ਮਿੱਤਰੋ, ਓਕੇ ਹੋ ਗਿਆ ਕੰਮ ਸਾਡਾ, ਬੈਰਿੰਗ ਟੁੱਟ ਗਿਆ, ਇਹ ਵੀ ਹੋ ਗਿਆ ਕੰਮ। ਹੋ ਗਿਆ ਮਿਸਤਰੀ ਜੀ ਓਕੇ ਕੰਮ? ਗਿਆਨੀ ਸਾਡਾ ਗਿਆਨੀ ਸਾਰੀ ਸੇਵਾ ਕਰਦਾਗਾ। ਇਧਰੋਂ ਬੈਰਿੰਗ ਵੀ ਪੈ ਗਿਆ, ਨਾਲ ਵੀ ਜਾਊਗਾ। ਹੁਣ ਚੱਲੇਗਾ ਨਾ? ਹਾਂ, ਦੁਕਾਨ ਬੰਦ ਕਰਾ ਦੇਣੀ ਹੈ, ਦੁਕਾਨ ਬੰਦ ਕਰ ਦੇ ਅੱਜ।
ਦੁਕਾਨ ਬੰਦ ਹੈ ਬਸ।
ਚੱਕ, ਦੁਕਾਨ ਬੰਦ ਆ। ਲੈ ਵੀ ਮੁੰਡਿਓ, ਦੂਜਾ ਗੇੜਾ ਲੈ ਕੇ ਆ ਗਿਆ ਆਪਾਂ ਪਾਕਿਸਤਾਨ ਦੇ ਬਾਰਡਰ ਤੇ। ਇੱਧਰ ਪਾਕਿਸਤਾਨ ਆ, ਆਹ ਆਪਣਾ ਪੰਜਾਬ ਆ। ਪਹਿਲਾਂ ਮੁੰਡੇ ਕਹਿੰਦੇ ਐਂ ਕਹਿਤਾ ਤੈਨੇ ਵੀ ਇੰਡੀਆ, ਇੱਧਰ ਆਪਣਾ ਪੰਜਾਬ ਆ। ਆਹ ਕਰ ਲਓ ਵੀ ਜੇ ਇੱਕ ਪਹਿਲਾਂ ਨਾਲੋਂ ਪਾਣੀ 1.5 ਫੁੱਟ ਉੱਤਰ ਗਿਆ। ਉਹ ਸਾਹਮਣੇ ਸਾਨੂੰ ਪਤਾ ਲੱਗ ਰਿਹਾ, ਪਹਿਲਾਂ ਅਸੀਂ ਚੈੱਕ ਕੀਤਾ ਸੀ, ਆ ਫਿਰ ਇਹ ਲੱਗਿਆ ਹੋਇਆ ਸੀ ਪਾਣੀ। ਪਹਿਲਾਂ ਨਾਲੋਂ 1.5 ਫੁੱਟ ਵਾਂਗੂ ਪਾਣੀ ਥੱਲੇ ਆ ਗਿਆ। ਪਾਕਿਸਤਾਨ ਦੇ ਬਾਰਡਰ ਤੇ ਦੂਜਾ ਗੇੜਾ ਹੈ ਸਾਡਾ। ਪਹਿਲਾਂ ਆਪਾਂ ਰਾਸ਼ਨ ਲੈ ਕੇ ਆਏ ਸੀ, ਹੁਣ ਲੈ ਕੇ ਆਏ ਆ ਤੂੜੀ। ਕਰੋ ਚੈੱਕ, ਜੇ ਕਿਤੇ ਲਾਹੌਰ ਵਾਲਾ ਅੱਗੇ ਨੂੰ ਗੇਟ ਖੋਲ ਦੇਣਾ ਸੀ, ਲਹਿੰਦੇ ਪੰਜਾਬ 'ਚ ਚੱਲਿਆਵਾਂਗੇ।
ਹਾਂਜੀ ਹਾਂਜੀ ਹਾਂਜੀ, ਆਪਾਂ ਠੀਕ ਹੈ।
ਲੈ ਵੀ ਮੁੰਡਿਓ, ਪਾਕਿਸਤਾਨ ਵਾਲੇ ਬਾਰਡਰ ਤੇ ਆ ਗਏ ਆਪਾਂ ਦੂਜਾ ਗੇੜਾ ਲੈ ਕੇ। ਪਹਿਲਾਂ ਆਪਾਂ ਰਾਸ਼ਨ ਵੰਡਣ ਆਏ ਸੀ ਭਾਈ, ਹੁਣ ਆਪਾਂ ਲੈ ਕੇ ਆਏ ਆ ਤੂੜੀ ਦੀ ਸੇਵਾ। ਆਪਾਂ ਛੀਨੇ ਵਾਲਾ ਅੱਗੇ ਆਪਣਾ ਇੱਧਰ ਆ ਪਾਕਿਸਤਾਨ ਆ, ਇਸ ਤੋਂ ਇੱਧਰ ਇੱਧਰ ਪਾਕਿਸਤਾਨ ਆ, ਆਹ ਆਪਣਾ ਪੰਜਾਬ ਆ। ਤੇ ਬਾਕੀ ਜੇ ਕਿਤੇ ਸਾਨੂੰ ਉਹ ਪਰਲੇ ਗੇਟ ਖੋਲ ਦੇਣ ਲਾਹੌਰ ਕੰਨੀ ਨੂੰ, ਅਸੀਂ ਲਹਿੰਦੇ ਪੰਜਾਬ 'ਚ ਵੀ ਲੰਗਰ ਲਾ ਦਈਏ। ਲੈ ਵੀ ਸੱਜਣੋ, ਆ ਗਏ ਬਾਈ ਪਾਕਿਸਤਾਨ ਦੇ ਬਾਰਡਰ ਤੇ। ਜੇ ਕਿਤੇ ਉਹ ਗੇਟ ਖੋਲ ਦੇਣ, ਲਹਿੰਦੇ ਪੰਜਾਬ ਵਾਲਿਆਂ ਨੂੰ ਲੰਗਰ ਖਵਾਈਏ ਅਸੀਂ। ਐਨੀ ਕੁ ਜੁਰਤ ਰੱਖਦੇ ਨੇ ਪੰਜਾਬ ਵਾਲੇ। ਸਾਨੂੰ ਜਾਣਾ ਹੀ ਇੱਧਰ ਪੈਣਾ, ਉਹ ਸਾਹਮਣੇ ਬੰਦ ਕਰ ਰੱਖਿਆ ਉਹਨਾਂ ਨੇ। ਜੇ ਕਿਤੇ ਉਹ ਗੇਟ ਖੋਲ ਦੇਣ ਨਾ, ਲਹਿੰਦੇ ਪੰਜਾਬ ਵਾਲੇ, ਉਹ ਤੁਹਾਨੂੰ ਲਾ ਦਈਏ ਲੰਗਰ ਅਸੀਂ। ਸਾਡੇ ਤਾਂ ਅਸੀਂ ਬਥੇਰਾ ਕਰਤਾ ਰਾਸ਼ਨ। ਆਹ ਬਾਰਡਰ ਆ ਗਿਆ, ਉਹ ਗੇਟ ਖੋਲ ਦੇਣ ਬਸ, ਉੱਥੋਂ ਦੀ ਲੰਘ ਜਾਣਗੇ ਝੋਟਿਆਂ ਵਰਗੇ ਟਰੈਕਟਰ। ਸਾਨੂੰ ਇੱਧਰ ਮੁੜਨਾ ਪੈ ਗਿਆ, ਉਹ ਮੇਨ ਬੰਦ ਕਰ ਰੱਖਿਆ ਰਸਤਾ। ਆ ਸਾਰਾ ਏਰੀਆ ਪਾਕਿਸਤਾਨ ਦਾ ਹੈਗਾ, ਇੱਧਰ ਆਪਣਾ ਪੰਜਾਬ ਆ। ਉਹ ਵੀ ਲਹਿੰਦਾ ਪੰਜਾਬ ਵੀ ਸਾਡਾ ਹੀ ਆ, ਕੋਈ ਨਾ ਟੈਨਸ਼ਨ ਨਾ ਲਓ। ਜੱਦੇ ਕਦੇ ਬਾਬੇ ਨੇ ਕਿਰਪਾ ਕਰੀ ਲਹਿੰਦੇ ਪੰਜਾਬ 'ਚ ਵੀ ਵੜਾਂਗੇ, ਟੈਨਸ਼ਨ ਨਾ ਲਓ, ਆਊਗਾ ਖਾਲਸੇ ਦਾ ਰਾਜ। ਯਾਰ ਘੱਗਰ ਚੋਂ 1 ਫੁੱਟ ਪਾਣੀ ਘਟ ਗਿਆ, ਇਹ ਨਹੀਂ ਸਮਝ ਲੱਗ ਰਹੀ ਇੱਧਰ ਨੂੰ ਪਾਣੀ ਕਿਵੇਂ ਚੜ ਗਿਆ। ਉਹਦੇ ਆਏ ਸੀ, ਉਹਦੇ ਪਾਣੀ ਹੈ ਨਹੀਂ ਸੀ ਉਰੇ। ਕਿਉਂ ਵੀ ਚਾਚਾ?
ਚੜ ਗਿਆ, ਚੜ ਗਿਆ ਪਾਣੀ।
ਇਹ ਪਤਾ ਨਹੀਂ ਕੀ ਚੱਕਰ ਹੋ ਗਿਆ।
ਉਹਦੇ ਖਾਲੀ ਸੀ ਆਪਣਾ ਜਿੱਦੇ ਪਹਿਲਾਂ ਆਇਆ।
ਹੁਣ ਉਧਰੋਂ ਘੱਗਰ ਚੋਂ 1 ਫੁੱਟ ਪਾਣੀ ਜ਼ਿਆਦਾ, ਉਧਰੋਂ ਪਾਣੀ ਰੋਕ ਕੇ ਇੱਧਰ ਨੂੰ ਕਰਤਾ, ਹੁਣ ਇੱਧਰ ਪਾਣੀ ਵਧ ਗਿਆ ਯਾਰ।
ਘੱਗਰ ਚ ਘਟ ਗਿਆ।
ਘੱਗਰ 'ਚ ਘਟ ਗਿਆ, ਪਤਾ ਨਹੀਂ ਕੀ ਚੱਕਰ ਆ। ਬਾਹਰੇ ਛੱਡਤਾ ਪਾਣੀ।
ਨਹੀਂ ਨਹੀਂ, ਕੋਈ ਵੀ ਜਿਹੜੀ ਵੀ ਚੀਜ਼ ਆਉਂਦੀ, ਬੜੀ ਕਿਰਪਾ ਹੈਗੀ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂ, ਜਿਹੜਾ ਘਰ ਇਹਨਾਂ ਦੀ ਫਸਲ ਝੋਨਾ ਤਾਰ ਤੋਂ ਪਾਰ ਸੀ, ਸਾਰਾ ਹੀ ਬਰਬਾਦ ਹੋ ਗਿਆ।
ਸਹੀ ਗੱਲ ਆ ਓਏ, ਖੋਲ ਨਾ ਯਾਰ ਇਹਨੂੰ ਉਹ ਲਾ।
ਤੇ ਤੂੜੀ ਤੁਸੀਂ ਕਿਰਪਾ ਕਰਕੇ ਨਾ ਇੱਥੇ ਇਹਨਾਂ ਨੂੰ ਲਵਾ ਦਿਓ ਤੇ ਤੁਹਾਡੀ ਨਾ ਜੀ ਕੁਛ ਨਹੀਂ ਮਿਲਿਆ।
ਮਾਤਾ, ਹਲੇ ਤੱਕ ਇੱਥੇ ਆਈ ਨਹੀਂ ਤੂੜੀ, ਕੁਛ ਨਹੀਂ ਆਇਆ ਤੂੜੀ।
ਮੈਂ ਕੱਲ ਚਾਰ ਦੀਆਂ ਗੱਠਾਂ ਨਾਲ ਆਪਦੇ ਉੱਥੋਂ ਲਵਾ ਕੇ ਲਿਆਇਆ ਤੇ ਪਿੰਡਾਂ ਪਏ ਤੁਹਾਨੂੰ ਪਤਾ ਪਾਰਟੀਆਂ ਬਾਜੀਆਂ ਬਣੀਆਂ ਨੇ ਕੁਝ ਵੀ, ਤੇ ਜਿਹੜਾ ਰਾਸ਼ਨ ਜਗ੍ਹਾ ਜਾਂਦਾ ਤੇ ਤੁਹਾਡੀ ਬੜੀ ਮਿਹਰਬਾਨੀ ਹੋਵੇਗੀ।
ਖੜ ਜਾ, ਕੋਈ ਨਹੀਂ, ਖੜ ਜਾ ਚਾਚਾ।
ਤੁਹਾਨੂੰ ਇਹ ਨਹੀਂ ਕਹਿੰਦੇ ਵੀ ਟਰਾਲਾ ਲਾ ਦਿਓ, ਇਹਨਾਂ ਨੂੰ ਕੋਈ ਪੰਜ ਸੱਤ ਬਣਾ ਤੂੜੀ ਦੇ ਦਿਓ ਇੰਨੀ।
ਲੈ ਵੀ ਮਿੱਤਰ ਪਿਆਰਿਓ, ਬਾਈਆਂ ਕੋਲ ਆਏ ਸੀ। ਚਲੋ ਠੀਕ ਆ ਭਰਾ, ਓਕੇ ਬਾਈ, ਦਿਓ ਇਜਾਜ਼ਤ ਹੁਣ। ਓਕੇ ਓਕੇ ਭਰਾ, ਓਕੇ ਵੀਰੇ, ਆ ਜਾਓ ਫਿਰ ਸ਼ਾਮ ਨੂੰ ਮਿਲਦੇ ਆ ਉਧਰ। ਆ ਜਾਓ ਵੀ ਚਾਚਾ। ਲੈ ਵੀ ਮਿੱਤਰੋ, ਜਿਹੜਾ ਆਪਾਂ ਪਿਛਲੇ ਬਲੌਗ 'ਚ ਦੇਖ ਕੇ ਗਏ ਸੀ, ਉਦੋਂ ਤੁਹਾਨੂੰ ਦੱਸਿਆ ਸੀ ਵੀ ਇੱਧਰ ਪਾਣੀ ਜ਼ਿਆਦਾ ਆ ਪਾਕਿਸਤਾਨ ਵਾਲੇ ਬਾਰਡਰ ਕਿੰਨੀ ਨੂੰ। ਆਹ ਕਰ ਲਓ ਚੈੱਕ, 3 ਦਿਨਾਂ 'ਚ ਹੀ ਪਾਣੀ ਉਤਰ ਗਿਆ। ਸੜਕ ਤੇ ਫੁੱਲ ਪਾਣੀ ਸੀ। ਆ ਜੀਰੀ ਡੁੱਬੀ ਹੋਈ ਸੀ ਪਹਿਲਾਂ, ਪਤਾ ਨਹੀਂ ਕਿੱਧਰ ਚੱਲ ਗਿਆ ਪਾਣੀ। ਆਹ ਦੇਖੋ, ਆ ਜੀਰੀ ਦਾ ਕੁਛ ਨਹੀਂ ਦਿਖਦਾ ਸੀ। ਆ ਅੱਗੇ ਥੋੜਾ ਬਹੁਤਾ ਜਿਹਾ ਰੋਡ ਤੇ ਪਾਣੀ ਆ, ਉਹ ਦੇਖੋ, ਉਹ ਆਪਣੀ ਟਰਾਲੀ ਜਾਈ ਜਾਂਦੀ ਅੱਗੇ। ਆ ਜੀਰੀ ਸਾਰੀ ਡੁੱਬੀ ਹੋਈ ਸੀ ਪਹਿਲਾਂ, ਝੋਨਾ ਸਾਰਾ ਡੁੱਬਿਆ ਹੋਇਆ ਉਹਦੇ। ਪਾਣੀ ਬਹੁਤ ਜ਼ਿਆਦਾ ਘਟ ਗਿਆ ਹੁਣ ਤਾਂ। ਹਜੇ ਰਾਸ਼ਨ ਰੂਸ਼ਨ ਜਿਹਾ ਲਿਆਣਾ ਕਰ ਦੋ ਬੰਦ, ਬਾਅਦ ਚ ਦੱਸਾਂਗੇ ਤੁਹਾਨੂੰ ਕੀ ਬਣਦਾ।
ਕਰ ਲਾ ਪੈਰ ਅੱਗੇ, ਅੱਗੇ ਪੈਰ ਕਰ ਲਾ। ਇਹ ਕਾਦੇ ਨੂੰ? ਹਾਂ, ਤੇ ਐਡਾ ਹੀ ਪੈ ਗਿਆ।
ਬਹੁਤ ਪਾਣੀ ਲੱਦ ਗਿਆ ਇਧਰੋਂ ਦੇਖੋ, ਆਹ ਝੋਨਾ ਲੱਗ ਰਿਹਾ ਓਏ, ਝੋਨਾ ਸਾਰਾ ਖਰਾਬ ਹੋ ਰਿਹਾ। ਆਹ ਕਰੋ ਚੈੱਕ ਬਾਈ ਮਿੱਤਰੋ, ਨੁਕਸਾਨ ਦੇਖ ਲਓ।
ਇਹ ਪਿੰਡ ਕਿਲਚੇ, ਅਗਲਾ ਪਿੰਡ ਨਿਹਾਲੇ ਕਿਲਚੇ।
ਆਹ ਦੇਖ ਲਓ, ਝੋਨਾ ਇਹ ਸਾਰਾ ਜਮਾਂ ਖਰਾਬ ਹੋ ਗਿਆ ਬਾਈ, ਫਸਲ ਹੋ ਗਈ ਜ਼ੀਰੋ। ਸਾਰਾ ਚੈੱਕ ਕਰ ਲਓ ਜਿੱਥੇ ਤੱਕ ਵੀ ਦੇਖ ਰਿਹਾ, ਝੋਨਾ ਖਰਾਬ ਹੋ ਗਿਆ ਸਾਰਾ।
ਲੈ ਮੈਂ ਮਿੱਤਰੋ, ਨਿਹਾਲੇ ਵਾਲੇ ਆ ਗਏ। ਇਹ ਤੇ ਨਾ ਸਾਰਾ ਏਰੀਆ ਡੁੱਬਿਆ ਹੋਇਆ ਸੀ ਯਾਰ, ਇਹ ਤੋਂ 3-3 ਫੁੱਟ, 4-4 ਫੁੱਟ ਪਾਣੀ ਉੱਤਰ ਗਿਆ। ਇਹ ਵਿਚਾਰੇ ਬਾਹਰ ਬੂਰ ਜਾ ਨਹੀਂ ਸਕਦੇ ਤੇ ਉੱਥੇ। ਚਲੋ ਇੱਥੇ ਲੋੜ ਆ ਵੈਸੇ, ਜਿੰਨਾ ਜਿੰਨਾ ਲੋੜ ਆ ਉਹੀ ਵਿਚਾਰੇ ਕਹਿ ਰਹੇ ਨੇ ਵੀ ਸਾਨੂੰ ਸਾਨੂੰ ਦੇ ਦਿਓ। ਉਰੇ ਤਾਰ ਨੇ ਤੂੜੀ, ਉਰੇ ਵੈਸੇ ਲੋੜ ਹੈਗੀ ਆ, ਕਿਉਂਕਿ ਆਲੇ ਦੁਆਲੇ ਪਿੰਡ ਦੇ ਪਾਣੀ ਸੀ, ਜਿੰਨਿਆਂ ਦੀਆਂ ਤੂੜੀਆਂ ਬਾਹਰ ਬੂਰ ਆ, ਸਾਰੇ ਚ ਪਾਣੀ ਸੀ ਉਰੇ ਫੁੱਲ। 3-3 ਫੁੱਟ ਪਾਣੀ ਉਤਰ ਗਿਆ। ਉੱਦਾਂ ਦਾ ਤਾਂ ਉਰੇ ਕੋਈ ਆਇਆ ਨਹੀਂ, ਕਿਉਂਕਿ ਪਾਣੀ ਜ਼ਿਆਦਾ ਸੀ। ਹੁਣ ਵੀ ਆ ਟਾਇਰ ਸਾਰੇ ਲੁਕੇ ਸੀ ਇਹ ਪਾਣੀ 'ਚ, ਪੰਪਰ ਟੱਚ ਹੋ ਗਿਆ ਸੀ ਇਹ ਪਾਣੀ ਨੂੰ, ਇੰਨਾ ਪਾਣੀ ਸੀ ਆ। ਬਾਕੀ ਹੁਣ ਜਿਹਦੇ ਜਿਹਦੇ ਲੋੜ ਆ ਭਾਈ ਲਾ ਦਣੇ ਹੁਣ ਆਪਾਂ ਤਾਂ।
ਜੀ ਪੂਰਾ
ਕਿੰਨੇ ਫੁੱਟ ਘਟ ਗਿਆ ਅੱਜ?
ਅੱਜ ਹੀ ਫੁੱਟ ਡੇਢ ਪਾਣੀ ਹੁਣ 2.5-3 ਫੁੱਟ ਘਟ ਗਿਆ ਹੈ।
ਹਾਂ, 2.5-3 ਫੁੱਟ ਦਾ ਨਿਸ਼ਾਨ ਪਏ ਨੇ, 2.5-3 ਫੁੱਟ ਦੇ ਤਾਂ। ਫਿਰ ਇਹਦਾ ਆਉਣਾ ਜਾਣਾ ਬੰਦ ਹੋ ਗਿਆ ਸੀ ਨਾ, ਵਾਹਵਾ ਪਾਣੀ ਹੋ ਗਿਆ।
ਕੱਲ ਦੇ ਟਰੈਕਟਰ ਲੰਘਦੇ ਪਏ ਨੇ ਤੇ ਟਰੈਕਟਰ ਲੰਘ
ਆਉਣਾ ਜਾਣਾ, ਅਸੀਂ ਪਹਿਲਾਂ ਆਏ ਸੀ ਲੰਗਰ ਲੈ ਕੇ, ਉਹ ਵੱਡੇ ਰੋਡ ਲੰਘੇ ਸੀ ਉਦੋਂ ਜਮਾ ਉਹਨਾਂ ਟਰੈਕਟਰ ਵੜੇ ਨਹੀਂ ਹੈਗੇ।
ਨਹੀਂ, ਜਦੋਂ ਅਸੀਂ ਕੈਂਪ ਲਾਇਆ ਉਦੋਂ ਬੇੜੀ ਤੇ ਆਏ।
ਆ ਬੇੜੀ ਤੇ ਹੁਣ ਅੱਜ ਕਿੰਨਾ ਫਰਕ?
ਹੁਣ ਤਾਂ ਫਸਲਾਂ ਤਾਂ ਪਰ ਖਰਾਬ ਹੋ ਗਈਆਂ ਯਾਰ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਉਰੇ ਤਾਂ, ਕਿਸੇ ਦਾ ਵੀ ਕੁਝ ਨਹੀਂ ਬਚਿਆ ਖੇਤ ਦਾ ਤਾਂ। ਆਹ ਕਰ ਲੋ ਚੈੱਕ, ਝੋਨਾ ਲੱਗਿਆ ਹੋਇਆ, ਖਤਮ ਆ, ਪੱਕੀ ਹੋ ਪਈਆਂ ਸੀਗੀਆਂ। ਬੜਾ ਨੁਕਸਾਨ ਹੋ ਗਿਆ ਯਾਰ। ਨਿਹਾਲੇ ਵਾਲਾ ਬਾਰਡਰ ਦਾ ਪਿੰਡ ਆ ਇਹ।
ਜਿਹੜੇ ਵੰਡੇ ਆਈ ਪਾਂਡ ਪਾਂਡਾ ਦੇ।
ਲੈ ਵੀ ਸੱਜਣੋ, ਉਹ ਪਿੰਡ 'ਚ ਖੜਿਆ ਜਿੱਥੇ ਆ ਉਰੇ ਸਾਰੇ ਪਾਣੀ ਸੀ ਆ, ਹੁਣ ਲੱਥ ਗਿਆ। ਜਿਨ੍ਹਾਂ ਦੀਆਂ ਖੇਤਾਂ 'ਚ ਤੂੜੀਆਂ ਤਾੜੀਆਂ ਪੈਂਦੀਆਂ ਉਹ ਹੋ ਗਈਆਂ ਖਰਾਬ। ਆ ਕਰੋ ਚੈੱਕ, ਕਿਉਂਕਿ ਅੱਜੇ ਪਾਣੀ ਲਿਆ 3 ਫੁੱਟ, ਇੱਧਰ ਕੋਈ ਨਹੀਂ ਆ ਰਿਹਾ ਸੀ। ਆ ਵਿਚਾਰੇ ਗਰੀਬ ਜਿਹੇ ਘਰ ਸੀ ਇੱਧਰ, ਲੋੜ ਸੀ ਇਹਨਾਂ ਨੂੰ, ਤੂੜੀ ਤਾੜੀ ਇਹਨਾਂ ਦੀ ਖਰਾਬ ਹੋ ਗਈ। ਉਹ ਸਾਰੇ ਪਾਣੀ ਵੜਿਆ ਹੋਇਆ ਅੰਦਰ ਵੀ। ਇੱਥੇ ਲਾਉਣ ਲੱਗ ਗਏ ਆਪਾਂ, ਇੱਕ ਟਰਾਲੀ ਆਪਾਂ ਉੱਧਰ ਲਾਹੀ ਜਾਂਦੇ ਆ, ਇੱਕ ਉਰੇ ਲਾਤੀ। ਪੰਜ ਸੱਤ ਘਰਾਂ ਨੂੰ ਇੱਕ ਟਰਾਲੀ ਲਾਹੀ ਜਾਂਦੇ ਆ।
ਕੱਲੀ ਕੱਲੀ ਪੰਡ ਐਨ ਜਾ।
ਲੈ ਵੀ ਸੱਜਣ ਪਿਆਰਿਓ, ਆਪਣੇ ਆਲੀ ਟਰਾਲੀ ਹੋ ਗਈ ਵਿਹਲੀ। ਇੱਕ ਟਰਾਲੇ 'ਚੋਂ ਅੱਧਾ ਆਪਾਂ ਉਰੇ ਹੋਰ ਲਾਤਾ ਸੀ, ਉਹ ਟਰਾਲਾ ਇੱਧਰਲੇ ਪਿੰਡ ਭੇਜਤਾ, ਉੱਥੇ ਲੋੜ ਸੀ। ਤੇ ਆਹ ਪਿੰਡ 'ਚ ਆਪਾਂ ਵੀ ਵਰਤਾ ਕੇ ਗਏ, ਉਰੇ ਪਾਣੀ ਹੀ ਪਾਣੀ ਆ ਚਾਰੇ ਪਾਸੇ, ਚੈੱਕ ਕਰ ਲਓ। ਲੋੜਵੰਦ ਪਰਿਵਾਰ ਸੀ ਜਿਹੜਾ, ਉਹਨਾਂ ਨੂੰ ਦੇ ਕੇ ਗਿਆਂਗੇ ਤੂੜੀ। ਤੇ ਹੁਣ ਆਪਣੇ ਵਾਲਾ ਛੋਟੀ ਟਰਾਲੀ ਹੋ ਗਈ ਖਾਲੀ ਤੇ ਵੱਡਾ ਟਰਾਲਾ ਆਪਾਂ ਉੱਧਰ ਭੇਜ ਰੱਖਿਆ, ਉੱਧਰ ਚੱਲਦੇ ਆਪਾਂ ਹੁਣ।
ਆ ਦੇਖੋ ਬਈ, ਜਿਹੜੇ ਪਿੰਡ 'ਚ ਆਪਾਂ ਤੂੜੀ ਦੇ ਕੇ ਆਏ ਆ, ਇਹ ਸਾਰੇ ਡੰਗਰ ਇਹਨਾਂ ਨੇ ਪਹਿਲਾਂ ਬਾਹਰ ਬੰਨ੍ਹੇ ਹੋਏ ਸੀ, ਹੁਣ ਪਾਣੀ ਉੱਤਰ ਗਿਆ, ਹੁਣ ਵਿਚਾਰੇ ਆਪੋ ਆਪਦੇ ਪਿੰਡਾਂ ਨੂੰ ਲੈ ਕੇ ਜਾ ਰਹੇ ਨੇ। ਓਏ, ਇਹ ਮੱਝਾਂ ਬਾਹਰ ਕੱਢੀਆਂ ਸੀ ਪਿੰਡ ਚੋਂ? ਬਾਹਰ ਕੱਢੀਆਂ, ਹੁਣ ਵਾਪਸ ਘਰੇ ਲੈ ਜਾ ਰਹੇ ਹੋ? ਵਾਪਸ ਘਰੇ ਲੈ ਜਾ ਰਹੇ ਨੇ ਬਾਈ। ਪਹਿਲਾਂ ਬਾਹਰ ਕੱਢੀਆਂ ਸੀ, ਪਾਣੀ ਜ਼ਿਆਦਾ ਆ ਗਿਆ ਸੀ ਨਾ, ਇਹਨਾਂ ਨੇ ਰੋਡ ਤੇ ਬੰਨ੍ਹ ਰੱਖੀਆਂ ਸੀ ਪਹਿਲਾਂ। ਬਾਬਾ, ਘਰਾਂ ਨੂੰ ਲੈ ਕੇ ਜਾ ਰਹੇ ਹੋ? ਪਹਿਲਾਂ ਬਾਹਰ ਕੱਢ ਲਈਆਂ ਸੀ, ਪਾਣੀ ਕਰਕੇ ਬਾਹਰ ਕੱਢੀਆਂ ਸੀ, ਹੁਣ ਘਰ ਨੂੰ ਲੈ ਜਾ ਰਹੇ ਨੇ। ਦੇਖ ਲਓ ਯਾਰ, ਪਸ਼ੂਆਂ ਦਾ ਐ ਔਖਾ ਹੋ ਜਾਂਦਾ। ਤਾਂ ਕਰਕੇ ਬਈ ਅਸੀਂ ਇੱਧਰ ਲੋੜ ਸੀ ਵਿਚਾਰਿਆਂ ਨੂੰ, ਚੱਲ ਤੂੜੀ ਇਹਨਾਂ ਦੀ ਖਰਾਬ ਹੋ ਗਈ, ਪਾਣੀ ਬਾਹਲਾ ਜ਼ਿਆਦਾ ਆ ਗਿਆ ਸੀ ਇੱਧਰ। ਅਸੀਂ ਹੁਣ ਇਹਨਾਂ ਨੂੰ ਦੇ ਆਏ ਤੂੜੀ, ਹੁਣ ਇਹ ਵਿਚਾਰੇ ਉੱਧਰ ਹੀ ਲੈ ਕੇ ਚੱਲੇ ਨੇ ਆਪੋ ਆਪਦੇ ਘਰਾਂ ਨੂੰ ਡੰਗਰ। ਐ ਔਖਾ ਕੰਮ ਯਾਰ। ਬਾਕੀ ਕੋਈ ਨਹੀਂ, ਚਲੋ ਬਾਬਾ ਸੁੱਖ ਰੱਖੇ। ਪਾਣੀ ਤਾਂ ਫਿਲਹਾਲ ਪਹਿਲਾਂ ਨਾਲੋਂ ਘਟ ਗਿਆ। ਆਹ ਦੇਖ ਲਓ ਬਈ, ਐਂ ਬੈਠੇ ਨੇ ਵਿਚਾਰੇ। ਉਹ ਘਰ ਜਿਹੜੇ ਪਾਣੀ ਜ਼ਿਆਦਾ ਆ ਗਿਆ ਸੀ, ਡੰਗਰ ਉਰੇ ਲਿਆਂਦੇ ਹੋਏ ਨੇ ਇਹਨਾਂ ਨੇ। ਅੱਧੇ ਕੁ ਵਿਚਾਰੇ ਆਪੋ ਆਪਦੇ ਘਰਾਂ ਨੂੰ ਲੈ ਗਏ ਤੇ ਇਹਨਾਂ ਨੂੰ ਤੂੜੀ ਵੀ ਵਿਚਾਰਿਆਂ ਨੂੰ ਆ ਦਿਖਾਇਆ ਵੀ ਲਾਹ ਕੇ ਗਏ ਪਹਿਲਾਂ ਹਨਾ। ਵਿਚਾਰੇ ਨੇ ਇਹਨਾਂ ਨੇ ਸੜਕਾਂ ਤੇ ਲਿਆਂਦੇ ਡੰਗਰ। ਉੱਚਾ ਇਹ ਰੋਡ, ਇਹ ਘੱਟੋ ਘੱਟ 10 ਫੁੱਟ ਉੱਚਾ ਰੋਡ ਆ। ਇੱਧਰ ਪਾਣੀ ਸੀ ਆ, ਵਿਚਾਰਿਆਂ ਨੇ ਐਂ ਬੰਨ੍ਹ ਰੱਖੇ ਨੇ। ਆਹ ਦੇਖੋ, ਜਿਹੜੀ ਲੰਗਰ ਸੇਵਾ ਚ ਆਈ ਹੋਈ ਆ ਤੂੜੀ, ਵਿਚਾਰਿਆਂ ਨੇ ਲਹਾ ਰੱਖੀ ਹੈਗੀ, ਉਹ ਲਹਾ ਰੱਖੀ ਅੱਗੇ, ਇਹੀ ਪਾਈ ਜਾਂਦੇ ਨੇ ਵਿਚਾਰੇ ਸੁੱਕੀ। ਆਹ ਦੇਖੋ, ਆਹ ਸਾਰੇ ਘਰਾਂ ਨੂੰ ਜਾ ਰਹੇ ਨੇ ਹੁਣ ਡੰਗਰ ਲਈ। ਆਹ ਦੇਖੋ, ਆਹ ਹੋਰ ਲਈ ਆਉਂਦੇ ਨੇ ਵਿਚਾਰੇ। ਉਹ ਪਿੰਡ ਲੈ ਕੇ ਚੱਲੇ ਹੋ? ਬਾਹਰ ਲੈ ਗਏ ਸੀ ਪਹਿਲਾਂ? ਬਾਹਰ ਲੈ ਗਏ ਸੀ, ਕਹਿੰਦਾ ਪਿੰਡ ਲੈ ਕੇ ਚੱਲੇ ਆ ਹੁਣ। ਬਾਹਲਾ ਯਾਰ ਅੱਜ ਵਿਚਾਰੇ, ਚਲੋ ਇਹਨਾਂ ਨੂੰ ਵੀ ਯਾਰ ਰੱਬ ਨੇ ਥੋੜ੍ਹਾ ਜਿਹਾ ਸੁੱਖ ਦਾ ਸਾਹ ਦਿੱਤਾ ਵਿਚਾਰਿਆਂ ਨੂੰ। ਆਪੋ ਆਪਦੇ ਘਰੇ ਡੰਗਰ ਲੈ ਕੇ ਚੱਲੇ ਨੇ। ਇਹਨਾਂ ਨੂੰ ਵੀ ਵਿਚਾਰਿਆਂ ਨੂੰ ਚਲੋ ਜਿਹੜੀ ਮਾਰ ਪੈ ਗਈ, ਪੈ ਗਈ, ਹੁਣ ਇਹਨਾਂ ਨੂੰ ਵੀ ਖੁਸ਼ੀ ਹੈ ਵਿਚਾਰਿਆਂ ਨੂੰ।
ਮਿੱਤਰੋ, ਟਰਾਲੀਆਂ ਟਰੋਲੀਆਂ ਹੋ ਗਈਆਂ ਖਾਲੀ। ਅੱਜ ਤਾਂ ਬਚੀ ਦੇ ਘਰ ਤੋਂ ਕਰਤੀ ਸੀ ਨਾ ਵੀ ਅੱਜ ਟਾਈਮ ਨਹੀਂ ਹੈਗਾ। ਅੱਜ ਤੇਰੇ ਯਾਰ ਨੇ ਨਾ ਰਾਹ 'ਚ ਹੀ ਬੁਲਾ ਲਏ, ਕਹਿੰਦਾ ਵੀ ਡੈਡੀ ਇੱਧਰ ਹੀ ਆ ਜਾਓ, ਆਪਦਾ ਡੈਡੀ ਚਾਚਾ ਦਾ ਉਰੀ ਬੁਲਾ ਲੇ। ਲੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ? ਲੈ ਵੀ ਮਿੱਤਰੋ, ਠੰਡਾ ਠੰਡਾ ਪੀ ਲਿਆ, ਹੁਣ ਚੱਲਣ ਲੱਗਿਆ। ਓਕੇ, ਠੀਕ ਆ, ਆਇਓ ਚਾਚਾ ਜੀ। ਠੀਕ ਆ ਬਈ, ਓਕੇ। ਲੈ ਵੀ ਸੱਜਣ ਪਿਆਰਿਓ, ਆਪਾਂ ਲੰਗਰ ਵਰਤਾ ਕੇ ਬਈ ਤੂੜੀ ਦਾ ਸੇਵਾ ਕਰਕੇ ਆ ਗਏ ਘਰ ਨੂੰ। ਫਿਰ ਆਪਾਂ ਆਪਣੇ ਟਿਕਾਣੇ ਤੇ ਪਹੁੰਚ ਗਏ। ਬਸ ਉਹ ਅੱਗੇ ਰਿਹਾ ਪੰਪ, ਉੱਥੇ ਲਾ ਕੇ ਟਰਾਲੀਆਂ ਚੱਲੇ ਆਪਾਂ ਘਰ ਨੂੰ। ਇੱਧਰ ਸਾਡੀ ਸੰਗਤ ਆ। ਝੂਠੀ ਆ ਤੂੰ, ਝੂਠੀ ਆ ਤੂੰ, ਸੱਚੀ ਨਹੀਂ। ਝੂਠਾ ਹੋਈ ਗਿਆ ਨੀ ਯਾਰ।
ਉਧਰੋਂ ਬਣਾ ਯਾਰ, ਉਧਰੋਂ ਸਾਡੇ ਖਾਲ ਯਾਰ ਭਤੀਜਾ।
ਚੱਲ ਜੀ।
ਆ ਸਾਡਾ ਭਤੀਜਾ ਸਾਡਾ, ਇਧਰ ਬਣਾਓ ਬਈ ਯਾਰ।
ਠੀਕ ਆ।
ਆ ਬੇਟੀ ਆ ਆਪਣੀ।
ਓਕੇ, ਤਾਂ ਠੀਕ ਆ।
ਲੈ ਵੀ ਮਿੱਤਰ ਪਿਆਰਿਓ, ਆਪਾਂ ਆ ਗਏ ਸੀ ਭਰਾ ਦੇ ਘਰ। ਆ ਆਉਂਦੇ ਆ ਬਾਈ, ਬਣਾਈ ਦੀ ਗੱਲ ਆ ਸਾਰੀ ਹਨਾ। ਸੇਵਾ ਪਾਣੀ ਰੋਟੀ ਖਾ ਕੇ ਅੱਜ ਦਾ ਬਲੌਗ ਆ ਬਾਈ ਦਾ ਐਂਡ। ਮਿਲਦੇ ਆ ਕੱਲ ਨੂੰ। Okay, bye bye.